ਕਿ ਜਥੇਦਾਰ ਅਕਾਲੀ ਫੂਲਾ ਸਿੰਘ ਜੀ, ਜਿਨ੍ਹਾਂ ਨੂੰ ਅਕਾਲੀ ਬਾਬਾ ਫੂਲਾ ਸਿੰਘ ਦੇ ਨਾਮ ਦੇ ਨਾਲ ਵੀ ਯਾਦ ਕੀਤਾ ਜਾਂਦਾ ਹੈ, ਉਹਨਾਂ ਨੇ 27 ਫਰਵਰੀ 1762 ਈਸਵੀ ਦੇ ਵਿੱਚ ਵੱਡੇ ਘੱਲੂਘਾਰੇ ਦੇ ਵਿੱਚ ਉਹ ਜ਼ਖਮੀ ਹੋ ਕੇ ਤੇ ਸ਼ਹੀਦ ਹੋ ਗਏ ਸਨ ਅਕਾਲੀ ਬਾਬਾ ਫੂਲਾ ਸਿੰਘ ਜੀ। ਸ਼ਹੀਦ ਹੋਣ ਤੋਂ ਬਾਅਦ ਅਸਥੀਆਂ ਸਨ ਉਹ ਇਸ ਅਸਥਾਨ ਤੇ, ਜਿਹੜੇ ਸਥਾਨ ਤੇ ਆਪਾਂ ਖੜੇ ਹਾਂ, ਸੱਚਖੰਡ Sri Darbar Sahib Tarntaran ਦੀਆਂ ਪਰਕਰਮਾਂ ਦੇ ਸਥਾਨ ਤੇ, ਇੱਥੇ ਲਿਆ ਕਰਕੇ ਦਫਨਾ ਦਿੱਤੀਆਂ ਗਈਆਂ ਸਨ। ਅਕਾਲੀ ਬਾਬਾ ਫੂਲਾ ਸਿੰਘ ਹੋਣਾ ਨੇ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰੀ ਵੀ ਕੀਤੀ। ਕੁਝ ਸਮਾਂ ਸੀ ਅਕਾਲੀ ਬਾਬਾ ਫੂਲਾ ਸਿੰਘ ਹੋਣਾ ਨੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਵਰਗੇ ਉਹਨਾਂ ਮਹਾਰਾਜਿਆਂ ਨੂੰ ਆਪਣੇ ਅਕਾਲ ਤਖਤ ਸਾਹਿਬ ਦੀ ਫਸੀਲ ਦੇ ਉੱਤੇ ਤਲਬ ਕੀਤਾ। ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਗੁਰੂ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਉਸ ਸਥਾਨ ਤੇ ਖੜੇ ਹਾਂ ਜਿਹੜੇ ਬਹੁਤ ਵੱਡੇ ਅਣਖੀਲੇ ਯੋਧੇ ਅਤੇ ਜਿਨ੍ਹਾਂ ਦਾ ਸਿੱਖ ਧਰਮ ਦੇ ਅੰਦਰ ਬੜਾ ਵੱਡਾ ਅਸਥਾਨ ਹੈ ਤੇ ਉਹਨਾਂ ਦਾ ਨਾਮ ਪ੍ਰਗਟ ਹੈ। ਉਹ ਹੈ ਅਸਥਾਨ ਜਿਨ੍ਹਾਂ ਦੇ ਉਹ ਪਵਿੱਤਰ ਨਾਮ ਹੈ ਕਿ ਜਥੇਦਾਰ ਅਕਾਲੀ ਫੂਲਾ ਸਿੰਘ ਜੀ, ਜਿਨ੍ਹਾਂ ਨੂੰ ਅਕਾਲੀ ਬਾਬਾ ਫੂਲਾ ਸਿੰਘ ਦੇ ਨਾਮ ਦੇ ਨਾਲ ਵੀ ਯਾਦ ਕੀਤਾ ਜਾਂਦਾ ਹੈ। ਅਕਾਲੀ ਬਾਬਾ ਫੂਲਾ ਸਿੰਘ ਜੀ ਜਿਹੜੇ ਸਨ, ਉਹਨਾਂ ਨੇ 27 ਫਰਵਰੀ 1762 ਈਸਵੀ ਦੇ ਵਿੱਚ ਵੱਡੇ ਘੱਲੂਘਾਰੇ ਦੇ ਵਿੱਚ ਉਹ ਜ਼ਖਮੀ ਹੋ ਕੇ ਤੇ ਸ਼ਹੀਦ ਹੋ ਗਏ ਸਨ ਅਕਾਲੀ ਬਾਬਾ ਫੂਲਾ ਸਿੰਘ ਜੀ। ਉਹਦੇ ਤੋਂ ਬਾਅਦ ਉਹਨਾਂ ਦੀਆਂ ਜਿਹੜੀਆਂ ਸ਼ਹੀਦ ਹੋਣ ਤੋਂ ਬਾਅਦ ਅਸਥੀਆਂ ਸਨ ਉਹ ਇਸ ਅਸਥਾਨ ਤੇ, ਜਿਹੜੇ ਸਥਾਨ ਤੇ ਆਪਾਂ ਖੜੇ ਹਾਂ, ਸੱਚਖੰਡ Sri Darbar Sahib Tarntaran ਦੀਆਂ ਪਰਕਰਮਾਂ ਦੇ ਸਥਾਨ ਤੇ, ਇੱਥੇ ਲਿਆ ਕਰਕੇ ਦਫਨਾ ਦਿੱਤੀਆਂ ਗਈਆਂ ਸਨ। ਅਕਾਲੀ ਬਾਬਾ ਫੂਲਾ ਸਿੰਘ ਜੀ ਹੋਣਾ ਨੇ ਜਵਾਨੀ ਦਾ ਸਮਾਂ ਜਿਹੜਾ ਏ ਉਹ ਤਰਨਤਾਰਨ ਸਾਹਿਬ ਦੇ ਵਿੱਚ ਬਤੀਤ ਕੀਤਾ, ਕਿਉਂਕਿ ਇਹ ਅਸਥਾਨ ਬਹੁਤੀਆਂ ਸੰਗਤਾਂ ਨੂੰ ਨਹੀਂ ਪਤਾ ਕਿ ਇਹ ਕਿਹੜਾ ਅਸਥਾਨ ਹੈ। ਪਰ ਜਦੋਂ ਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੋਲ ਇਸ ਸਥਾਨ ਦਾ ਪ੍ਰਬੰਧ ਆਇਆ ਹੈ, ਉਦੋਂ ਤੋਂ ਲੈ ਕੇ ਜਿਹੜਾ ਪ੍ਰਬੰਧ ਜਿਹੜਾ ਬੜੇ ਸੁਚੱਜੇ ਢੰਗ ਦੇ ਨਾਲ ਕੀਤਾ ਜਾਂਦਾ ਹੈ। ਅਕਾਲੀ ਬਾਬਾ ਫੂਲਾ ਸਿੰਘ ਹੋਣਾਂ ਨੇ ਵੱਡੀਆਂ ਵੱਡੀਆਂ ਸੇਵਾਵਾਂ ਕੀਤੀਆਂ, ਬਹੁਤ ਵੱਡੀਆਂ ਸੇਵਾਵਾਂ ਨਿਭਾਈਆਂ। ਜਿਵੇਂ 1823 ਈਸਵੀ ਦੇ ਵਿੱਚ ਨੌਸ਼ਹਿਰੇ ਦੀ ਜੰਗ, ਜਿਹੜਾ ਅੱਜ ਕੱਲ੍ਹ ਪਾਕਿਸਤਾਨ ਦੇ ਵਿੱਚ ਹੈ, ਅਫਗਾਨਾਂ ਵਿਰੁੱਧ ਲੜਦਿਆਂ ਹੋਇਆਂ ਸ਼ਹਾਦਤ ਦਾ ਜਾਮ ਪੀਤਾ ਸੀ। ਇਸ ਤੋਂ ਇਲਾਵਾ ਘੋੜਸਵਾਰੀ, ਨੇਜੇਬਾਜ਼ੀ ਵੀ ਬਾਬਾ ਅਕਾਲੀ ਫੂਲਾ ਸਿੰਘ ਬੜੇ ਚੰਗੀ ਤਰ੍ਹਾਂ ਯੋਧੇ ਸਨ। ਅਕਾਲੀ ਬਾਬਾ ਫੂਲਾ ਸਿੰਘ ਹੋਣਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰੀ ਵੀ ਕੀਤੀ। ਕੁਝ ਸਮਾਂ ਸੀ ਅਕਾਲੀ ਬਾਬਾ ਫੂਲਾ ਸਿੰਘ ਹੋਣਾਂ ਨੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਵਰਗੇ ਉਹਨਾਂ ਮਹਾਰਾਜਿਆਂ ਨੂੰ ਆਪਣੇ ਅਕਾਲ ਤਖਤ ਸਾਹਿਬ ਦੀ ਫਸੀਲ ਦੇ ਉੱਤੇ ਤਲਬ ਕੀਤਾ ਤੇ ਇਸ ਤਰ੍ਹਾਂ ਉਹ ਜ਼ਾਹਰ ਕੀਤਾ ਵੀ ਇਹ ਗੁਰਮਤਿ ਦੇ ਉਲਟ ਹੈ। ਅਕਾਲੀ ਬਾਬਾ ਫੂਲਾ ਸਿੰਘ ਹੋਣਾਂ ਨੇ 2 ਸਾਲ ਦੇ ਵਿੱਚ, ਜਦੋਂ 2 ਸਾਲ ਦੀ ਉਮਰ ਸੀ ਨਾ, ਉਸ ਵਕਤ ਬਾਬਾ ਨੈਣਾ ਸਿੰਘ ਹੋਣਾਂ ਨੂੰ ਜਿਹੜੇ ਆ ਉਹਨਾਂ ਦੀ ਬਾਂਹ ਫੜਾ ਦਿੱਤੀ ਸੀ। ਇਸ ਕਰਕੇ ਉਹਨਾਂ ਦੇ ਸਤਿਕਾਰਯੋਗ ਪਿਤਾ ਬਾਬਾ ਈਸ਼ਰ ਸਿੰਘ ਹੋਣਾਂ ਨੇ ਤੇ ਉਦੋਂ ਤੋਂ ਲੈ ਕਰਕੇ ਮਹਾਨ ਬਖਸ਼ਿਸ਼ਾਂ ਪ੍ਰਾਪਤ ਕਰਦੇ ਹੋਏ ਅਕਾਲੀ ਬਾਬਾ ਫੂਲਾ ਸਿੰਘ ਜੀ ਹੋਣਾਂ ਨੇ ਵੱਡੀਆਂ ਮੱਲਾਂ ਸਿੱਖ ਕੌਮ ਦੇ ਵਿੱਚ ਮਾਰੀਆਂ, ਜਿੱਥੇ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਜਿਹੜੀਆਂ ਨੇ ਉਹਨਾਂ ਨੂੰ ਨਮਸਕਾਰਾਂ ਕਰਦੀਆਂ ਨੇ। ਉਸ ਅਸਥਾਨ ਤੇ ਅੱਜ ਆਪਾਂ ਖੜੇ ਹਾਂ। ਇਹਦਾ ਪ੍ਰਬੰਧ ਜਿਹੜਾ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਇਸ ਅਸਥਾਨ ਦਾ ਜਿਹੜਾ ਉਹ ਚੱਲ ਰਿਹਾ ਹੈ ਤੇ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਨਤਮਸਤਕ ਹੋ ਰਹੀਆਂ। ਮੈਂ ਦੇਸ਼ਾਂ ਵਿਦੇਸ਼ਾਂ ਦੀਆਂ ਸੰਗਤਾਂ ਨੂੰ ਬੇਨਤੀ ਕਰਾਂਗਾ ਕਿ ਆਪ ਜੀ ਨੂੰ ਇਹ ਪਤਾ ਹੋਵੇ ਕਿ ਜਿਹੜਾ ਇਹ ਅਸਥਾਨ ਹੈ, ਇਹ ਹੈ ਕਿੱਥੇ। ਸ੍ਰੀ ਅਕਾਲੀ ਬਾਬਾ ਫੂਲਾ ਸਿੰਘ ਦੇ ਉਸ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਅਸਥਾਨ ਹੈ ਕਿੱਥੇ ਹੈ। ਜਦੋਂ ਤੁਸੀਂ ਸੱਚਖੰਡ Sri Darbar Sahib Tarntaran ਸਾਹਿਬ ਦੇ ਵਿੱਚ ਆਓ, ਪਰਿਕਰਮਾ ਕਰੋ ਤੇ ਲਹਿੰਦੇ ਵਾਲੇ ਪਾਸੇ ਇੱਕ ਅਸਥਾਨ ਹੈ। ਜਿਹੜੇ ਲਹਿੰਦੇ ਵਾਲੇ ਪਾਸੇ ਡਿਉਢੀ ਹੈ, ਉਹਦੇ ਨੇੜੇ ਹੀ ਬਰਾਂਡੇ ਦੇ ਵਿੱਚ ਇੱਕ ਅਸਥਾਨ ਹੈ, ਜਿੱਥੇ ਸੋਹਣਾ ਬੋਰਡ ਵੀ ਬਾਬਾ ਅਕਾਲੀ ਫੂਲਾ ਸਿੰਘ ਦੇ ਇਤਿਹਾਸ ਦਾ ਲੱਗਾ ਹੋਇਆ, ਜੀਵਨ ਦਾ ਲੱਗਾ ਹੋਇਆ ਏ। ਉਹ ਅਸਥਾਨ ਜਿਹੜਾ ਏ ਇਸ ਪਰਿਕਰਮਾ ਦੇ ਵਿੱਚ ਹੈ। ਤੇ ਆਪ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਜਦੋਂ ਤੁਸੀਂ ਇੱਥੇ ਆਉਂਦੀਆਂ ਜੇ, ਅਕਾਲੀ ਬਾਬਾ ਫੂਲਾ ਸਿੰਘ ਦੇ ਅਸਥਾਨ ਤੇ ਆ ਕਰਕੇ ਨਤਮਸਤਕ ਹੋਇਆ ਕਰੋ, ਉਹਨਾਂ ਸ਼ਹੀਦ ਸਿੰਘਾਂ ਦੀਆਂ ਕੁਰਬਾਨੀਆਂ ਨੂੰ ਜਿਹੜਾ ਏ ਉਹ ਯਾਦ ਕਰਿਆ ਕਰੋ, ਤਾਂ ਜੋ ਸ਼ਹੀਦਾਂ ਦੀਆਂ ਕੀਤੀਆਂ ਹੋਈਆਂ ਕੁਰਬਾਨੀਆਂ ਨੂੰ ਨਤਮਸਤਕ ਹੋ ਕਰਕੇ ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਆਪਾਂ ਚੱਲ ਸਕੀਏ। ਇਹ ਸੰਖੇਪ ਜਿਹਾ ਇਤਿਹਾਸ ਮੈਂ ਆਪ ਜੀ ਦੇ ਨਾਲ ਅਕਾਲੀ ਬਾਬਾ ਫੂਲਾ ਸਿੰਘ ਜੀ ਹੋਣਾਂ ਦਾ ਜਿਹੜਾ ਉਹ ਸਾਂਝਾ ਕੀਤਾ ਹੈ। ਗੁਰੂ ਕੀਆਂ ਸੰਗਤਾਂ ਦਾ ਧੰਨਵਾਦ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।